ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਾਰੇ ਭੈਣ ਭਰਾਵਾਂ ਨੂੰ, ਜੋ ਵੀ ਸਾਡੀ ਇਸ ਵੀਡੀਓ ਨੂੰ ਦੇਖਣਗੇ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਲਾਈਕ ਕਰਿਓ। ਵੀਡੀਓ ਦੇਖਣ ਯੋਗ ਹੈ। ਆਇਓ ਭੈਣ ਭਰਾਵੋ, ਪਿੰਡ ਬਣਾਂਵਾਲੀ ਫਾਰਮ ਪਲਾਟ ਦੇ ਵਿੱਚ ਡੇਰਾ ਬਾਬਾ ਲਾਭ ਸਿੰਘ ਜੀ ਦੇ ਦਰਸ਼ਨ ਕਰਾਉਣੇ ਆ। ਆਜੋ ਸੰਗਤ। ਆਜਾ ਵੀਰੇ, ਤੂੰ ਮੇਰੇ ਨਾਲ ਗੱਲਾਂ ਕਰ। ਇਹ ਕਿੰਨੇ ਸੰਨ ਤੋਂ ਬਣਿਆ ਹੋਇਆ ਵੀਰੇ ਇਹ? ਚੱਲ ਚੱਲ, ਤੂੰ ਦੱਸ ਦੇ ਮੋਟਾ ਜਿਹਾ।
ਬਹੁਤ ਇਤਿਹਾਸਕ
ਅੱਛਾ।
ਬਾਬਿਆਂ ਨੇ ਨਾ ਤਪੱਸਿਆ ਕਰੀ।
ਤਪੱਸਿਆ ਕਰੀ ਤੇ ਆ ਐਂ ਫੜ ਕੇ ਰੱਖ ਲਵੇ, ਐਂ ਫੜ ਕੇ ਰੱਖ।
ਲਾਭ ਦਾਸ ਜੀ ਨੇ। ਬਾਬਾ ਲਾਭ ਦਾਸ ਜੀ ਨੇ ਤਪੱਸਿਆ ਕਰੀ। ਹਾਂਜੀ, ਬਾਬਾ ਲਾਭ ਦਾਸ ਜੀ ਨੇ ਇੱਥੇ ਤਪੱਸਿਆ ਕਰੀ ਆ।
ਤਪੱਸਿਆ ਕਰੀ ਹੈ।
ਹਾਂਜੀ।
ਆਜੋ ਜੀ।
ਇੱਥੇ ਨਾ ਜੀ ਖਾੜਕੂਵਾਦ ਵੇਲੇ ਨਾ, ਖਾੜਕੂਵਾਦ ਵੇਲੇ ਕੀ ਹੋਇਆ ਤੁਹਾਨੂੰ ਗੱਲ ਦੱਸਦਾ।
ਤੇ ਹਾਂ। ਹਾਂ।
ਇਹ ਖਾੜਕੂਵਾਦ ਵੇਲੇ ਇੱਥੇ ਬਾਬਿਆਂ ਦੇ ਨਾ ਮਤਲਬ ਪੁਲਿਸ ਆ ਗਈ।
ਠੀਕ ਹੈ ਜੀ।
ਪੁਲਿਸ ਆ ਗਈ ਤੇ ਬਾਬਿਆਂ ਨੂੰ ਚੱਕ ਕੇ ਲੈ ਜਾਂਦੀ ਸੀ।
ਹਾਂ।
ਇੱਥੇ ਟਿੱਬੇ ਸੀ ਬਹੁਤ ਵੱਡੇ।
ਆ ਮਾਈਕ ਲਵੇ ਰੱਖੋ ਜੀ। ਹਾਂ।
ਟਿੱਬੇ ਸੀ ਬਹੁਤ ਵੱਡੇ ਤੇ ਜਦੋਂ ਮਤਲਬ ਬਾਬਿਆਂ ਨੂੰ ਫੜ ਲਿਆ, ਗੱਡੀ 'ਚ ਬਿਠਾ ਲਿਆ, ਸਾਰੀਆਂ ਗੱਡੀਆਂ ਜਾਮ ਹੋ ਗਈਆਂ, ਇੱਕ ਵੀ ਨਹੀਂ ਤੁਰੀ।
ਹਾਂ। ਹਾਂ। ਠੀਕ ਹੈ ਜੀ।
ਤੇ ਜਦੋਂ ਬਾਬਿਆਂ ਨੂੰ ਲਾਤਾ ਤੇ ਗੱਡੀਆਂ ਤਾਰੋ ਤਾਰ।
ਹਾਂ, ਇੱਥੇ ਬਾਬੇ ਦਾ ਦਿਨ ਕਿਹੜਾ ਭਰਦਾ ਜੀ ਉਰੇ?
ਇਹ 10ਵੀਂ ਭਰਦੇ ਜੀ। ਆਈ 10ਵੀਂ ਭਰਦੇ ਜੀ।
ਆਈ ਦਸਵੀਂ ਭਰਦੀ ਹੈ। ਸਾਰੀਆਂ ਸੁੱਖਾਂ ਪਾਰ ਆਉਂਦੀਆਂ ਨੇ।
ਸਾਰੀਆਂ ਸੁੱਖਾਂ ਪਾਰ ਹੁੰਦੀਆਂ। ਇੱਥੇ ਸ਼ਰਾਬ ਚੜ੍ਹਦੀ ਜੀ ਦੇਸੀ।
ਸ਼ਰਾਬ ਚੜ੍ਹਦੀ ਹੈ।
ਹਾਂਜੀ, ਦੇਸੀ ਹੋਵੇ, ਅੰਗਰੇਜ਼ੀ ਹੋਵੇ, ਕੋਈ ਵੀ ਹੋਵੇ, ਮਤਲਬ ਸ਼ਰਾਬ ਚੜ੍ਹਦੀ ਹੈ ਬਾਬਿਆਂ ਦੀ।
ਠੀਕ ਹੈ। ਠੀਕ ਹੈ ਜੀ।
ਸੁੱਖ ਸੁੱਖ ਲਓ ਤੁਸੀਂ, ਪੂਰੀ ਹੋ ਗਈ, ਉਦੋਂ ਚੜਾ ਕੇ ਜਾਓ।
ਦੁੱਧ ਦੀ ਪੁੱਤ ਦੀ ਸਾਰੀ ਸੁੱਖ ਪੂਰੀ ਹੁੰਦੀ ਹੈ।
ਹਾਂਜੀ ਹਾਂ, ਪੂਰਾ ਜੀ ਪੂਰਾ।
ਇਹ ਸਰਸੇ 'ਚ ਪੈ ਗਿਆ ਜੀ, ਹੈਂ?
ਹਾਂਜੀ, ਮਾਨਸਾ ਜ਼ਿਲ੍ਹੇ ਚ ਆ ਗਿਆ ਜੀ।
ਮਾਨਸਾ 'ਚ ਆ ਗਿਆ ਨਾ? ਇਹਦਾ ਮਾਨਸਾ ਜ਼ਿਲ੍ਹੇ 'ਚ ਆ ਗਿਆ।
ਮਾਨਸਾ ਜ਼ਿਲ੍ਹਾ, ਪਿੰਡ ਬਣਾਂਵਾਲੀ ਤੇ ਜ਼ਿਲ੍ਹਾ ਮਾਨਸਾ।
ਆਇਓ ਜੀ, ਗਾਂ ਦਰਸ਼ਨ ਕਰਾਉਣੇ ਆ। ਹਾਂ, ਜ਼ਿਲ੍ਹਾ ਮਾਨਸਾ।
ਹਾਂਜੀ, ਇੱਥੇ ਬਹੁਤ ਦਸਵੀਂ ਭਰਦੀ ਹੈ ਜੀ।
ਅੱਛਾ ਜੀ।
ਹਾਂਜੀ,
ਆਈ ਦਸਵੀਂ ਇੰਨੀ ਘੱਟ ਹੁੰਦਾ ਜੀ?
ਆਈ ਦਸਵੀਂ ਇਹ ਤੋਂ ਵੱਧ ਹੁੰਦਾ ਜੀ, ਘੱਟ ਨਹੀਂ ਹੁੰਦਾ।
ਅੱਛਾ ਜੀ।
ਹਾਂਜੀ,
ਇਹ ਬਾਬਾ ਜੀ ਦੀ ਮੇਨ ਸਮਾਧ ਇੱਧਰ ਆ ਗਈ ਜੀ ਕਿ ਉੱਧਰ ਆ ਗਈ ਜੀ?
ਇਹ ਮੇਨ ਸਮਾਧ ਜਿੱਥੇ ਸ਼ਰਾਬ ਚੜ੍ਹਦੀ ਜੀ, ਇਹ ਸਮਾਧ ਆ ਗਈ ਜੀ ਬਾਬਾ ਲਾਭ ਦਾਸ ਜੀ ਦੀ।
ਹਾਂਜੀ, ਇਹ ਆ ਗਈ। ਠੀਕ ਹੈ ਜੀ।
ਠੀਕ ਹੈ ਜੀ, ਇੱਥੇ ਸ਼ਰਾਬ ਚੜ੍ਹਦੀ ਹੈ।
ਤੇ ਜਿੱਥੇ ਜਿਹੜੀ ਤਪੱਸਿਆ ਕਰੀ ਹੈ ਉਹ ਕਿੱਧਰ ਹੈ ਜੀ?
ਜਿਹੜੀ ਤਪੱਸਿਆ ਕਰੀ ਆ ਉਹ ਸਮਾਧ ਪਿੱਛੇ ਹੈ ਜੀ।
ਉਹ ਪਿੱਛੇ ਹੈ ਜੀ।
ਹਾਂ ਹਾਂਜੀ ਹਾਂਜੀ, ਜਿਹੜੀ ਸ਼ਰਾਬ ਚੜ੍ਹਦੀ ਹੈ ਬਾਬਿਆਂ ਦੇ, ਉਹ ਇੱਥੇ ਚੜ੍ਹਦੀ ਹੈ ਜੀ।
ਠੀਕ ਹੈ ਜੀ। ਹਾਂਜੀ ਹਾਂਜੀ, ਉਹ ਉਰੇ ਚੜ੍ਹਦੀ ਹੈ, ਜਿਹੜੀ ਤਪੱਸਿਆ ਕਰੀ ਹੈ ਉਹ ਪਿੱਛੇ ਹੈ।
ਆਹ ਮਾੜਾ, ਹਾਂਜੀ, ਜਿਹੜੀ ਤਪੱਸਿਆ ਕਰੀ ਉਹ ਪਿੱਛੇ ਆ ਬਾਬਾ ਜੀ।
ਅੱਛਾ ਜੀ, ਇਹ ਫੋਨ ਕੱਟ ਲਓ ਮਾੜਾ ਜਿਹਾ।
ਇੱਥੇ ਬਾਈ ਜੀ ਸ਼ਰਾਬ ਚੜ੍ਹਦੀ ਹੈ,
ਲਓ ਵੀ ਵੀਰੋ, ਦਰਸ਼ਨ ਕਰੋ ਬਾਬਾ ਜੀ ਦੇ, ਜਿੱਥੇ ਸ਼ਰਾਬ ਦਾ ਮੱਥਾ ਟਿਕਦਾ ਜੀ।
ਸ਼ਰਾਬ ਚੜ੍ਹਦੀ ਹੈ।
ਮਤਲਬ ਸੰਗਤ ਭੋਗ ਛਕਦੀ ਹੈ ਜੀ, ਇਹ ਚੀਜ਼ ਨੂੰ ਭੋਗ ਛਕਿਆ ਜਾਂਦਾ।
ਹਾਂਜੀ ਹਾਂਜੀ, ਭੋਗ ਕਿਹਾ ਜਾਂਦਾ,
ਆਹੀ ਸਾਰੀ ਸੁੱਖ ਬਾਹਰ ਆਉਂਦੀ ਹੈ ਜੀ।
ਸਾਰੇ ਸੁੱਖ ਪਾਰ ਗਏ।
ਆ ਜਾਓ ਜੀ, ਇੱਧਰ ਆ ਜਾਓ ਜੀ।
ਚਲੋ ਜੀ।
ਇਹ ਇੱਧਰ ਵੀ ਜੀ ਸਰੋਵਰ ਆ ਗਿਆ ਹੈ।
ਹਾਂਜੀ ਹਾਂਜੀ
ਆ ਪਰਕਰਮਾ ਕਰਕੇ ਸਮਾਧ ਤੋਂ ਪਿੱਛੇ ਸਰੋਵਰ ਆ ਗਿਆ।
ਹਾਂਜੀ ਹਾਂਜੀ, ਇੱਥੇ ਸਰੋਵਰ ਆ ਗਿਆ ਜੀ।
ਅੱਛਾ ਜੀ।
ਆ ਬੱਚੇ ਨਹਾਈ ਜਾਂਦੇ ਆ ਜੀ।
ਹਾਂਜੀ ਹਾਂਜੀ ਹਾਂਜੀ।
ਇੱਥੇ ਸਰੋਵਰ ਆ ਗਿਆ ਬਾਜਾ। ਇਹ ਪਹਿਲਾਂ ਭੂਤਾਂ ਵਾਲੀ ਛਾਪੜੀ ਵੱਜਦੀ ਸੀਗੀ ਜੀ।
ਭੂਤਾਂ ਵਾਲੀ ਛਾਪੜੀ ਅੱਗੇ ਚੱਲ ਅੱਗੇ ਜੀ।
ਇੱਥੇ ਨਾ ਭੂਤਾਂ ਭੂਤਾਂ ਨਾ ਜੀ ਗਿੱਧੇ ਪਾਉਂਦੀਆਂ ਸੀ।
ਹਾਂ, ਅੱਛਾ ਜੀ।
ਤੇ ਪੁਰਾਣੇ ਬੁੜੇ ਦੱਸ ਰਹੇ ਨੇ ਸਾਡੇ।
ਹਾਂਜੀ ਹਾਂਜੀ।
ਇੱਕੋ ਪੁਰਾਣੇ ਬਜ਼ੁਰਗ ਨਾ।
ਹਾਂਜੀ।
ਵੀ ਇੱਥੇ ਨਾ ਮਤਲਬ ਭੂਤਾਂ ਗਿੱਧੇ ਪਾਉਂਦੀਆਂ ਸੀ।
ਅੱਛਾ ਜੀ।
ਰੌਲਾ ਪਾਉਂਦੀਆਂ ਪੂਰੀਆਂ।
ਹਾਂਜੀ ਹਾਂਜੀ ਹਾਂਜੀ।
ਹਾਂ ਹਾਂ ਹਾਂਜੀ।
ਛੱਡ ਦਿਓ। ਅੱਛਾ ਜੀ, ਦੱਸੋ।
ਹਾਂਜੀ।
ਪਹਿਲਾਂ ਡੇਰਾ ਬਣਨ ਤੋਂ ਪਹਿਲਾਂ?
ਡੇਰਾ ਬਣਨ ਤੋਂ ਪਹਿਲਾਂ ਜੀ ਬਾਬੇ ਇੱਥੇ ਕੱਲੀ ਤਪੱਸਿਆ ਕਰਦੇ ਸੀਗੇ ਜੀ।
ਹਾਂ।
ਤੇ ਇੱਥੇ ਡੇਰਾ ਬਸ ਇੱਕੋ ਹੀ ਕਮਰਾ ਜਿਹਾ ਸੀਗਾ ਜੀ ਬਾਬਿਆਂ ਦਾ, ਕੁਟੀਆ ਸੀ, ਉਹ ਵੀ ਕੁਟੀਆ ਸੀ।
ਹਾਂ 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 ਹਾਂ।
ਤੇ
ਹਾਂਜੀ ਹਾਂਜੀ, ਦੱਸੋ ਦੱਸੋ।
ਆਹ ਦੇਖੋ ਜੀ, ਆਹ ਬਾਬਿਆਂ ਦੀ ਅਸਲੀ ਸਥਾਨ ਆ।
ਜਿਹਨੇ ਤਪੱਸਿਆ ਕਰੀ ਹੈ।
ਹਾਂਜੀ ਹਾਂਜੀ, ਬਾਬਿਆਂ ਨੇ ਇਸੇ ਜਗ੍ਹਾ ਤੇ ਤਪੱਸਿਆ ਕਰੀ ਹੈ ਜੀ।
ਹਾਂਜੀ। ਇੱਧਰ ਹੀ?
ਇੱਧਰ ਹੀ ਆ ਸਾਰੇ ਉਹ ਬਾਬਿਆਂ ਦੀ ਫੋਟੋ ਆ ਜੀ, ਬਾਬਾ ਲਾਭਦਾਸ ਜੀ ਦੀ।
ਨਹੀਂ, ਉਰੇ ਉਰੇ ਤਪੱਸਿਆ ਕਰੀਏ ਕਿ ਉੱਧਰ ਕਰੀਏ ਜੀ?
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਉੱਥੇ ਕਰੀ ਹੈ ਜੀ। ਉਹ ਉੱਥੇ ਧੂਣਾ ਸਾਹਿਬ ਆ ਨਾ ਜੀ, ਉੱਥੇ ਤਪੱਸਿਆ ਕਰੀ ਹੈ।
ਤਪੱਸਿਆ ਉੱਧਰ ਕਰੀਏ। ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਆ ਜਾਓ ਜੀ, ਆ ਜਾਓ ਬਾਬਾ ਲਾਭ,
ਆਜੋ ਜੀ, ਤੁਹਾਨੂੰ ਉੱਧਰ ਵੀ ਦਿਖਾਉਣੇ ਆ ਜੀ ਜਿੱਥੇ ਬਾਬਾ ਜੀ ਨੇ ਤਪੱਸਿਆ ਕਰੀ ਹੈ ਜੀ।
ਆ ਜਾਓ ਜੀ। ਹਾਂਜੀ ਹਾਂਜੀ, ਜਿੱਥੇ ਤਪੱਸਿਆ ਕਰੀ ਹੈ।
ਇਕੱਠ ਹੋਣ ਦੇ ਕਾਰਨ ਵੀ ਸ਼ਾਇਦ ਥੋੜੀ ਜਿਹੀ ਮੁਸ਼ਕਲ ਆਵੇ ਅੰਦਰ ਜਾਣ ਦੀ।
ਹਾਂਜੀ ਹਾਂ ਹਾਂ, ਮੁਸ਼ਕਲ ਆਵੇ, ਕੋਈ ਗੱਲ ਨਹੀਂ ਜੀ।
ਹਾਂ, ਨਹੀਂ ਵੀ ਤੁਹਾਨੂੰ ਉਹ ਚੀਜ਼ ਵੀ ਦਿਖਾਵਾਂਗੇ।
ਆ ਜਾਓ ਜੀ, ਆ ਜਾਓ।
ਹੋਰ ਹੋਰ।
ਦੇਖੋ ਭਾਈ, ਇੱਕ ਮਿੰਟ ਨਾ, ਉਹ ਵੀਡੀਓ ਬਣਾਉਣੀ ਬਾਬਾ ਜੀ ਨਾਲ।
ਇੱਕ ਮਿੰਟ ਵੀਰੇ, ਮਾੜਾ ਜਿਹਾ।
2 ਮਿੰਟ।
ਚੱਲ ਚੱਲ ਚੱਲ, ਬੋਲ ਕੇ ਬੋਲ।
ਆ ਜਾਓ ਜੀ। ਦੇਖੋ ਬਾਈ, ਹਾਂਜੀ, ਆ ਜਾਓ ਜੀ, ਆ ਜਾਓ।
ਹਾਂ ਮਲਕੀਤ, ਇੱਥੇ ਇੱਕ ਮਿੰਟ ਵੀਰੇ, ਇੱਥੇ ਤਪੱਸਿਆ ਕਰੀਏ ਜੀ?
ਆਹ ਬਾਬੇ ਦੇ ਸੇਵਾਦਾਰ ਨੇ ਜੀ। ਹਾਂਜੀ ਹਾਂਜੀ, ਇੱਥੇ ਹੀ ਕਰਿਆ ਬਾਈ।
ਠੀਕ ਹੈ ਜੀ।
ਹੈ, ਹੈਲੋ, ਤਪੱਸਿਆ ਬਾਬਿਆਂ ਨੇ ਉਰੇ ਕਰੀ ਆ। ਹਾਂਜੀ, ਇਹੀ ਸਥਾਨ ਹੈ ਜੀ।
ਆਇਓ ਜੀ, ਆਇਓ।
ਆ ਜਾਓ ਜੀ, ਆ ਜਾਓ ਅੱਗੇ। ਇੱਕ ਮਿੰਟ, ਵੀਡੀਓ ਬਣਾਉਣੀ ਆ।
ਆਇਓ, ਤੁਹਾਨੂੰ ਮਿਲਾਉਣੇ ਆ ਜੀ।
ਆ ਜਾਓ ਅੱਗੇ ਜੀ।
ਆਇਆ ਬਾਈ।
ਬਸ ਠੀਕ ਹੈ।
ਬਸ ਉਰੇ ਆ। ਉਹ ਬਾਬਾ ਜੀ ਦੀ ਭੈਣ।
ਹਾਂ ਹਾਂ, ਉਹਨਾਂ ਨੂੰ ਬੁਲਾਵਾਂਗੇ ਆਪਾਂ।
ਹਾਂ, ਬੁਲਾਓ ਮਾੜਾ ਜਿਹਾ।
ਹਾਂ ਲਾ।
ਨਾ ਨਾ, ਬਸ ਬੁਲਾ ਲੈ ਬੁਲਾ ਲੈ।
ਬੀਬੀ, ਹੁਣ ਨਾ ਥੋੜੀ ਜਿਹੀ ਵੀਡੀਓ ਬਣਾਉਣੀ ਆਪਾਂ, ਵਧੀਆ ਧਿਆਨ ਨਾਲ ਬੋਲਿਓ ਨਾ।
ਬੇਬੇ ਜੀ, ਸਤਿ ਸ੍ਰੀ ਅਕਾਲ ਜੀ।
ਬੀਬੀ, ਇੱਥੇ ਮਤਲਬ ਸੋਥੋਂ ਬਾਬੇ ਵੱਡੇ ਸੀ ਕਿ ਛੋਟੇ ਸੀ?
ਬਾਬੇ ਤਾਂ ਵੱਡੇ ਸੀ।
ਅੱਛਾ ਜੀ।
ਵੱਡੇ ਸੀਗੇ ਜੀ।
ਵੱਡੇ ਸੀ।
ਅੱਛਾ ਜੀ।
ਵੱਡੇ ਸੀ।
ਤੇ ਉਹ ਤਪੱਸਿਆ ਦੇ ਰਾਹ 'ਚ ਕਿਵੇਂ ਪਏ ਜੀ?
ਬੱਚੇ ਦੇ ਸਾਰਾ ਰਾਹ 'ਚ ਡੰਗਰ ਚਾਰਨ ਗਈ ਬਈ, 12 ਸਾਲ ਦਾ ਸਾਧ ਹੋ ਗਿਆ।
ਅੱਛਾ ਜੀ।
ਅੱਛਾ ਜੀ।
ਬਾਬੇ ਦਰਸ਼ਨ ਦਾਸ ਦਾ ਚੇਲਾ ਹੈ।
ਠੀਕ ਹੈ ਜੀ।
ਪੇਰੋਂ ਦਾ ਇਹਦਾ ਗੁਰੂ ਹੈ।
ਠੀਕ ਹੈ ਜੀ।
ਉਹ ਪੇਰੋਂ ਦਾ ਗੁਰੂ ਸਾਡੇ ਗਿਆ ਹੋਇਆ ਤੇ ਉਹ ਡਾਹਰ 'ਚ ਉੱਥੇ ਡੰਗਰ ਲੈ ਕੇ ਗਿਆ ਸੀ। ਡੰਗਰ ਲੈ ਕੇ ਜਾਂਦੇ ਨੇ ਉੱਥੇ 12 ਸਾਲ ਦੇ ਨੇ ਡੰਡਾ ਸਿੱਟਤਾ ਡੰਗਰਾਂ ਮਗਰ।
ਡੰਗਰਾਂ ਨੂੰ ਡੰਡਾ ਛੱਡਦਾ ਹੈ ਡੰਗਰਾਂ ਵਿੱਚ।
ਕਹਿੰਦਾ ਵੀ ਮੈਂ ਡੰਗਰ ਨਹੀਂ ਘਰੇ ਲੈ ਕੇ ਜਾਣੇ, ਗੁਆਂਢੀਆਂ ਦੇ ਮੁੰਡੇ ਨੂੰ ਡੰਗਰ ਹਕਾ ਤੇ।
ਅੱਛਾ ਜੀ।
ਅੱਛਾ ਜੀ।
ਡੰਗਰ ਹਕਾ ਤੇ ਬਈ ਐਵੇਂ ਜਿੱਕਰੇ ਡੰਗਰ ਘਰ ਨੂੰ ਆ ਗਏ, ਬਸ ਕੱਲੇ ਉਹ ਮੁੰਡਾ ਆ ਕੇ ਕਹਿੰਦਾ ਭਾਈ ਉਹ ਤਾਂ ਉੱਥੇ ਹੀ ਰਹਿ ਗਿਆ ਡਾਹਰ 'ਚ।
ਹਾਂ।
ਅਸੀਂ ਆਖਿਆ ਵੀ ਡਾਹਰ 'ਚ ਕੀ ਕਰਨ ਰਹਿ ਗਿਆ?
ਹੂੰ।
ਕਹਿੰਦਾ ਵੀ ਉਹ ਤਾਂ ਸਾਧ ਹੋ ਗਿਆ ਉੱਥੇ ਦੇ ਡਾਹਰ 'ਚ। ਅਸੀਂ ਲੈਣ ਗਏ, ਸਾਡੇ ਗਏ ਤੋਂ ਲੈਣ ਆਇਆ ਨਹੀਂ ਹੈਗਾ।
ਅੱਛਾ ਜੀ।
ਤੇ ਅਸੀਂ ਲਿਆਂਦਾ ਵੀ ਇੱਕ ਵਾਰੀ ਘਰੇ ਜ਼ੋਰ ਪਾ ਕੇ ਫੌਜੀ ਨੇ, ਮੇਰੇ ਭਰਾ ਨੇ, ਵੀ ਮੈਂ ਛੱਡਣਾ ਨਹੀਂ, ਸਾਧ ਨਹੀਂ ਬਣਨ ਦੇਣਾ ਤੈਨੂੰ।
ਹਾਂ ਜੀ।
ਉਹ ਕਹਿੰਦਾ ਮੈਂ ਰਹਿਣੇ ਸਾਧ ਹੈ।
ਅਸੀਂ ਉਹ ਜ਼ੋਰ ਨਾਲ ਮੰਗ ਵੀ ਦਿੱਤਾ।
ਅੱਛਾ ਜੀ।
ਜ਼ੋਰ ਨਾਲ ਮੰਗਤਾ, ਉਹਨੇ ਆ ਕੇ ਦੂਏ ਦਿਨ ਸਾਕ ਤੋਂ ਨਨਕਾਰੀ ਕਰਤੀ ਘਰੇ ਆ ਕੇ। ਮੇਰੀ ਮਾਂ ਨੂੰ ਕਹਿੰਦਾ, ਮੈਂ ਤਾਂ ਚੱਲਿਆ, ਮੈਂ ਨਹੀਂ ਘਰੇ ਰਹਿੰਦਾ ਹੈਗਾ।
ਵੀ ਮੈਂ ਜਤੀ ਸਤੀ ਰਹਿਣਾ ਹੈ।
ਵੀ ਮੈਂ ਤਾਂ ਇਹ ਕੰਮ 'ਚ ਵੜਨਾ ਹੀ ਨਹੀਂ।
ਵੜਨੇ ਨਹੀਂ।
ਤੂੰ ਮੈਨੂੰ ਇਹ ਕੰਮ ਦਾ ਸਿਖਿਆ ਨਾ ਮਾਂ, ਜਿਹੀ ਜਿਹੀ ਗੱਲ ਹੈ ਤੂੰ ਮੇਰੇ ਨਾਲ ਉਹ ਕਰ ਜਿਹੜੀ ਕਰੇਂਗੀ।
ਠੀਕ ਹੈ ਜੀ।
ਉਹ ਕਹਿੰਦੇ ਵੀ ਤੂੰ ਕਰਨਾ ਕੀ ਚਾਹੁੰਦਾ? ਕਹਿੰਦਾ ਬਸ ਮੈਂ ਤਾਂ ਸਾਧ ਹੋ ਗਿਆ, ਸਾਧ ਹੀ ਰਹਿਣਾ।
ਸਾਧ ਹੀ ਰਹਿਣਾ।
ਸਾਧ ਹੀ ਰਹਿਣਾ। ਅਸੀਂ ਬਹੁਤ ਬਈ ਮਿੰਨਤਾਂ ਕਰੀਆਂ ਉਹਦੀਆਂ, ਮੁੜ ਕੇ ਸਾਨੂੰ ਉਹ ਦਿਖਾਈ ਦੇਣੋਂ ਹਟ ਗਿਆ।
ਅੱਛਾ ਜੀ।
ਸਾਨੂੰ ਉਹ ਦਿਖਾਈ ਦੇਣੋਂ ਹਟ ਗਿਆ, ਮੁੜ ਕੇ ਸਾਨੂੰ ਉਹਨੇ ਦਿਖਾਈ ਨਹੀਂ ਦਿੱਤੀ ਹੈਗੀ।
ਅਲੋਪ, ਤੁਹਾਡੀਆਂ ਨਜ਼ਰਾਂ 'ਚ ਲੋਪ ਹੋਣ ਲੱਗ ਗਏ।
ਸਾਡੀਆਂ ਨਜ਼ਰਾਂ 'ਚੋਂ ਲੋਪ ਹੋ ਗਏ।
ਹਾਂ।
ਛੇਕੜ ਦੀ ਵਾਰੀ ਮੈਂ ਘਰੇ ਵੀ ਬੁਲਾ ਲਿਆ ਆਪਦੇ ਇੱਕ ਵਾਰੀ ਕਿਸੇ ਦੇ ਵਿੱਚ ਦੀ।
ਠੀਕ ਹੈ ਜੀ।
ਉਹ ਮੈਨੂੰ ਕਹਿੰਦਾ, ਬਾਈ ਤੈਂ ਮੈਨੂੰ ਅੱਜ ਗਲਤੀ ਕੀਤੀ, ਤੈਂ ਮੈਨੂੰ ਬੁਲਾਉਣਾ ਨਹੀਂ ਸੀ।
ਠੀਕ ਹੈ ਜੀ।
ਮੈਂ ਬਾਈ ਅੰਦਰ ਵੜ ਗਈ, ਉਹ ਪਤਾ ਹੀ ਨਹੀਂ ਕਿਹੜੇ ਵੇਲੇ ਲੋਪ ਹੋ ਗਿਆ, ਬਾਹਰ ਹੀ ਫੇਰ ਵੜ ਰਿਹਾ ਨਹੀਂ ਹੈਗਾ ਘਰੇ।
ਅੱਛਾ ਜੀ।
ਯਤਨ ਹੀ ਕਰ ਲਿਆ ਮੈਂ।
ਠੀਕ ਹੈ ਜੀ।
ਫਿਰ ਮੈਂ ਉਹਨੂੰ 5-6 ਸਾਲ ਭਾਲਦੀ ਨੇ ਵੀ ਲਾਏ।
ਹਾਂ।
ਵੀ ਜੇ ਮੈਨੂੰ ਡੇਰੇ 'ਚ ਥਿਆ ਜੇ ਕਿਸੇ ਤੋਂ, ਪਰ ਮੈਨੂੰ ਥਿਆਇਆ ਨਹੀਂ। ਫਿਰ ਮੈਨੂੰ ਛੇਕੜ ਦੀ ਵਾਰੀ ਕਹਿੰਦਾ, ਤੂੰ ਮੈਨੂੰ ਭਾਲਦੀ ਫਿਰਦੀ ਸੀ, ਮੈਂ ਨੈਣਾ ਦੇਵੀ ਤੇਰੇ ਕੋਲ ਦੀ ਲੰਘਿਆ। ਮੈਂ ਕਿਹਾ ਵੀ ਮੈਂ ਤਾਂ ਦੇਖਿਆ ਨਹੀਂ, ਲੱਭਦਾ ਸੀ ਤੈਨੂੰ।
ਅੱਛਾ ਜੀ।
ਕਹਿੰਦਾ ਮੈਂ ਤੇਰੇ ਕੋਲ ਦੀ ਲੰਘਿਆ। ਮੈਂ ਕਿਹਾ ਮੈਂ ਤੈਨੂੰ ਸਾਰੇ ਭਾਲ ਕੇ ਆ ਗਈ ਨੈਣਾ ਦੇਵੀ ਚ।
ਅੱਛਾ ਜੀ।
ਕਹਿੰਦਾ ਨਾ, ਮੈਂ ਕੋਲ ਦੀ ਲੰਘਿਆ ਤੇਰੇ। ਫਿਰ ਛੇਕੜ ਦੀ ਵਾਰੀ ਫੇਰ ਦਿਖਾਈ ਦੇ ਕੇ ਬਸ ਉਦੋਂ ਫੇਰ ਲੋਪ ਹੋ ਗਿਆ ਨਾਲ ਦੀ ਨਾਲ।
ਮਤਲਬ ਤੁਹਾਡੇ ਪਰਿਵਾਰ ਨੂੰ ਨਹੀਂ ਮਤਲਬ ਦੀਂਹਦਾ ਸੀ?
ਸਾਡੇ ਪਰਿਵਾਰ ਨੂੰ ਤਾਂ ਕਿਸੇ ਨੂੰ ਨਹੀਂ ਦੀਂਹਦਾ ਸੀ।
ਹੋਰ ਜੋ ਸੇਵਾਦਾਰ ਨੇ ਸਭ ਨੂੰ ਦੀਂਹਦਾ ਸੀ।
ਹੋਰ ਜੋ ਅੰਗ ਸੰਗ ਰਹਿੰਦਾ ਵੀ ਸੀ, ਜਾਂਦਾ ਵੀ ਸੀ।
ਹਾਂਜੀ।
ਸੁਣਦਾ ਵੀ ਸੀ, ਜਿਹੜੀ ਗੱਲ ਕਹਿੰਦਾ ਸੀ ਐਨ ਟੱਲ ਸੀ।
ਠੀਕ ਹੈ ਜੀ।
ਉਹ ਕਦੇ ਉਹਦੀ ਗੱਲ 'ਚ ਵੱਟ ਨਹੀਂ ਪਿਆ ਸੀ। ਜਿਹੜੀ ਸਾਨੂੰ ਪਰਿਵਾਰ ਨੂੰ ਵੀ ਕਿਹਾ ਆ, ਸਾਡਾ ਪਰਿਵਾਰ ਵੀ ਏਰੂ ਫੇਰੂ ਹੋ ਗਿਆ।
ਅੱਛਾ ਜੀ।
ਇੱਥੇ ਫਿਰ ਕਿੰਨਾ ਚਿਰ
ਪਰਿਵਾਰ ਵੀ ਕੋਈ ਨਹੀਂ ਰਿਹਾ, ਏਰੂ ਫੇਰੂ ਹੋ ਗਿਆ।
ਪਰਿਵਾਰ ਨੂੰ ਕੀ ਕਹਿੰਦੇ ਜੀ ਮਤਲਬ?
ਪਰਿਵਾਰ ਨੂੰ ਉਹ ਐਂ ਕਹਿਣਾ ਵੀ ਤੁਸੀਂ ਮੈਨੂੰ ਧੱਕੇ ਨਾਲ ਘਰੇ ਲਿਆਂਦਾ, ਤੁਸੀਂ ਵੀ ਐਂ ਨਿਕਲ ਜਾਓਗੇ।
ਅੱਛਾ ਜੀ।
ਤੁਸੀਂ ਵੀ ਖੇਰੂ ਖੇਰੂ ਹੋਏ।
ਤੁਸੀਂ ਏਰੂ ਫੇਰੂ। ਭਾਈਆਂ ਨਾਲ ਭਾਈ ਹੋ ਗਏ, ਕੱਲੀ ਭੈਣ ਆ ਮੈਂ ਹੁਣ, ਇੱਕ ਭਰਾ ਰਹਿ ਗਿਆ, ਪੰਜ ਲੋਕ ਸੀ, ਉਹ ਪੰਜ ਲੋਪ ਹੋ ਗਏ।
ਪੰਜ ਲੋਪ ਹੋ ਗਏ।
ਤੁਸੀਂ ਹੁਣ ਕਿਆ ਭੈਣ ਭਾਈ ਰਹਿ ਗਏ ਜੀ?
ਕੱਲੀ ਮੈਂ ਭੈਣ ਆ, ਕੱਲਾ ਮੇਰਾ ਭਰਾ ਹੈ।
ਅੱਛਾ ਜੀ।
ਤੁਸੀਂ ਮਤਲਬ ਕਿ ਬਾਬਾ ਜੀ ਹੋਰੀ ਭਾਈ ਕਹਤੇ ਜੀ, ਭੈਣਾਂ ਤੁਸੀਂ ਕਹਤੀ?
ਛੇ ਭਰਾ ਸੀ ਬਾਈ।
ਅੱਛਾ।
ਭੈਣ ਮੈਂ ਕੱਲੀ ਸੀ।
ਭੈਣ ਤੁਸੀਂ ਇਕੱਲੇ ਸੀ?
ਸਾਰਿਆਂ ਤੋਂ ਛੋਟੀ ਸੀ।
ਸੱਤ ਭੈਣ ਭਾਈ ਸੀ।
ਇੱਥੇ ਤਪੱਸਿਆ ਕਿੰਨੀ ਕੀਤੀ ਹੈ ਬਾਬਾ ਨੇ?
ਇੱਥੇ ਤਾਂ ਉਹ ਕਰ ਗਿਆ 10-12 ਸਾਲ ਸੀ। ਇਹ ਵੀ ਸਾਲ ਬਾਅਦ 15 ਹੀ ਬਾਅਦ ਚ ਕਰ ਗਿਆ ਹੋਵੇ। ਖਾੜਕੂਆਂ ਵੇਲੇ ਬਾਈ ਗੱਲ ਮੁਕਾ, ਉਹਦਾ ਪੂਰਾ ਜ਼ੋਰ ਸੀ ਇੱਥੇ।
ਅੱਛਾ ਜੀ।
ਖਾੜਕੂ ਫੜ ਕੇ ਗੱਡੀ 'ਚ ਹੀ ਬਿਠਾ ਲੈਂਦੇ।
ਠੀਕ ਹੈ ਜੀ।
ਗੱਡੀ ਨਾ ਚੱਲਦੀ। ਫਿਰ ਜਦ ਹਾਂ।
ਪੁਲਿਸ ਵਾਲੇ, ਪੁਲਿਸ ਵਾਲੇ ਬੀਬੀ। ਪੁਲਿਸ ਵਾਲੇ।
ਫਿਰ ਕਹਿੰਦੇ ਤੇਰੇ ਕੋਲ ਖਾੜਕੂ ਆਉਂਦੇ ਨੇ। ਉਹ ਕਹਿੰਦਾ ਮੇਰੇ ਕੋਲ ਤਾਂ ਖਾੜਕੂ ਵੀ ਆਉਣਗੇ, ਪੁਲਿਸ ਵਾਲੇ ਵੀ ਆਉਣਗੇ। ਤੁਹਾਡੇ ਮੱਥੇ ਤੇ ਨਹੀਂ ਲਿਖਿਆ ਤੁਸੀਂ ਪੁਲਿਸ ਵਾਲੇ ਹੋ, ਉਹਨਾਂ ਦੇ ਮੱਥੇ ਤੇ ਨਹੀਂ ਲਿਖਿਆ ਵੀ ਖਾੜਕੂ ਨੇ।
ਠੀਕ ਹੈ। ਲੈ ਬੇਬੇ,
ਇੱਥੇ ਦੁਨੀਆ ਆਊਗੀ।
ਸਮਾਪਤੀ ਕਰ ਦੇ।
ਠੀਕ ਹੈ ਜੀ।
ਚੰਗਾ ਬੇਬੇ, ਸਤਿ ਸ੍ਰੀ ਅਕਾਲ।
ਚੰਗਾ, ਸਤਿ ਸ਼੍ਰੀ ਅਕਾਲ।
ਇਹ ਸਨ ਜੀ
ਚੰਗਾ ਬੀਬੀ।
ਬਾਬਾ ਜੀ ਦੀ ਭੈਣ ਮਾਤਾ ਜੀ।
ਕੋਈ ਨਹੀਂ ਬਾਈ, ਕੋਈ ਨਹੀਂ।
ਬਹੁਤ ਬਹੁਤ ਧੰਨਵਾਦ ਜੀ। ਇਹ ਡੇਰੇ ਦੇ ਵਿੱਚ ਅੱਜ ਮਾਤਾ ਜੀ ਦੇ ਦਰਸ਼ਨ ਹੋ ਗਏ। ਬਾਕੀ ਤੁਹਾਨੂੰ ਸਾਰੀ ਮਾਤਾ ਜੀ ਨੇ ਗੱਲ ਦੱਸੀ ਹੈ ਵੀ ਅਸੀਂ ਕਿੰਨੇ ਭੈਣ ਭਾਈ ਹਾਂ।
ਹਾਂ ਹਾਂ ਹਾਂਜੀ ਹਾਂਜੀ।
ਲਓ ਜੀ ਭੈਣ ਭਰਾਵੋ, ਵੱਧ ਤੋਂ ਵੱਧ ਸਾਡੀ ਇਹ ਵੀਡੀਓ ਸ਼ੇਅਰ ਲੱਗਿਓ।
ਹਾਂਜੀ,
ਜੇ ਸਾਨੂੰ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਜੀ।